ਅੱਜ ਤੁਹਾਨੂੰ ਦੱਸਾਂਗੇ ਜੀ ਪੱਖਾ ਰਿਪੇਅਰ ਕਰਨ ਦਾ ਤਰੀਕਾ। ਪਹਿਲਾਂ ਅਸੀਂ ਇਹਨੂੰ ਚੈੱਕ ਕਰਾਂਗੇ ਕਿ ਇਹ ਸ਼ਾਰਟ ਆ, ਕੀ ਪ੍ਰੋਬਲਮ ਐ ਇਹਨੂੰ। ਪਹਿਲਾਂ ਤਾਂ ਇੱਕ ਪ੍ਰੋਬਲਮ ਇਹਨੂੰ ਇਹ ਹੈ ਕਿ ਪੂਰਾ ਜਾਮ ਹੋ ਗਿਆ। ਦੂਜਾ ਆਪਾਂ ਇਹਦੀ ਮੋਟਰ ਵੀ ਟੈਸਟਿੰਗ ਕਰਨੀ ਆ। ਹੁਣ ਆਪਾਂ ਇਹਨੂੰ ਟੈਸਟਿੰਗ ਕਰਾਂਗੇ ਜੀ, ਦੇਖਣਾ ਕਿ ਪੱਖਾ ਸ਼ਾਰਟ ਤੇ ਨਹੀਂ ਹੈਗਾ। ਮੋਟਰ ਸਹੀ ਆ, ਸ਼ਾਰਟ ਨਹੀਂ ਹੈਗੀ। ਹੁਣ ਇਹਨੂੰ ਸਿਰਫ ਪ੍ਰੋਬਲਮ ਆ ਬੈਰਿੰਗਾਂ ਦੀ ਆ, ਦੇਖੋ ਪੂਰਾ ਜਾਮ ਆ ਤੇ ਆਪਾਂ ਇਹਨੂੰ ਰਿਪੇਅਰ ਕਰਾਂਗੇ। ਪੱਖਾ ਆਪਾਂ ਓਪਨ ਕਰ ਲਿਆ ਜੀ ਤੇ ਕਾਫੀ ਗੰਦਾ ਆ। ਗੰਦਾ ਤਾਂ ਕਰਕੇ ਹੋ ਗਿਆ ਆ ਕਿਉਂਕਿ ਇਹਦੇ ਵਿੱਚ ਜੰਗਾਲ ਪੂਰਾ ਲੱਗਾ ਹੋਇਆ ਸੀ ਤੇ ਮੋਟਰ ਵੀ ਦੁਬਾਰਾ ਵੱਜਣੀ ਆ, ਕਿਉਂਕਿ ਪਾਣੀ ਪੂਰਾ ਪੈ ਗਿਆ ਇਹਦੇ ਵਿੱਚ। ਤੇ ਟਾਪੇ ਆਪਾਂ ਖੋਲ੍ਹ ਦਿੱਤੇ ਨੇ ਇਹਦੇ। ਤੇ ਹੁਣ ਆਪਾਂ ਇਹਦੀ ਮੋਟਰ ਵਾਈਂਡ ਕਰਾਂਗੇ ਤੇ ਇਹਨੂੰ ਟਾਪਿਆਂ ਨੂੰ ਸਾਫ਼ ਕਰਕੇ ਤੇ ਫਿਰ ਫਿੱਟ ਕਰਾਂਗੇ।